ਅੱਜ ਇਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ, ਇੱਕ ਪਿੰਡ 'ਚ 700 ਨੌਕਰੀਆਂ। ਡੰਗਰਖੇੜਾ ਪਿੰਡ ਹੈ, ਇਹਦਾ ਨਾਮ ਬਦਲੋ ਯਾਰ। ਸਾਰਾ ਪਿੰਡ ਮਾਸਟਰਾਂ ਦਾ, ਨਾਮ ਡੰਗਰਖੇੜਾ ਹੈ। ਇਹ ਮੈਨੂੰ ਦਿਓ ਅਰਜੀ ਇਹ। ਹਾਂ, ਇਹ ਬਦਲੀਏ ਯਾਰ, ਉਹਦਾ ਨਾਂ ਅਧਿਆਪਕ ਖੇੜਾ ਰੱਖੋ। ਹਾਂ, ਪਤਾ ਨਹੀਂ ਕਿੱਥੋਂ, ਸਾਨੂੰ ਤਾਂ ਸਮਝਦੇ ਕੱਖ ਨਹੀਂ ਇਹ, ਸਾਨੂੰ ਨਹੀਂ ਕੁਝ ਸਮਝਦੇ ਸੀ ਇਹ। ਆਪਾਂ ਪ੍ਰੋਸੈਸ ਚਲਾਵਾਂਗੇ, ਸੈਂਟਰ ਤੋਂ ਕਰਾਉਣਾ ਪੈਂਦਾ ਹੁੰਦਾ ਇਹ ਨਾਮ ਬਦਲੀ, ਉਹਦਾ ਬਿਲਕੁਲ ਕਰਾਵਾਂਗੇ। ਹੋਰ ਵੀ ਆਲੇ ਦੁਆਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ, ਕੱਟਿਆਂ ਵਾਲੀ, ਝੋਟਿਆਂ ਵਾਲੀ, ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ। ਪੁਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ, ਉਦੋਂ ਜਿਵੇਂ ਹੋ ਗਿਆ, ਹੁਣ ਤਾਂ ਠੀਕ ਕਰ ਲਈਏ, ਘੱਟੋ ਘੱਟ ਕੋਈ ਪੋਜ਼ਿਟਿਵ ਨਾਮ ਰੱਖੀਏ, ਹੈਨਾ? ਕੋਈ ਅਗਲਾ ਦੱਸ ਵੀ ਨਹੀਂ ਸਕਦਾ ਕੁੜੀ ਕਿੱਥੇ ਮੰਗੀ ਹੈ, ਡੰਗਰ ਖੇੜੇ। ਅੱਛਾ ਜੀ। ਪਰ ਉੱਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ, 700 ਟੀਚਰ ਇੱਕੋ ਪਿੰਡ ਦਾ, 700 ਮਾਸਟਰ ਇੱਕ ਪਿੰਡ ਦਾ। ਦੇਖੋ ਤੁਸੀਂ, ਲਗਭਗ ਹਰ ਘਰ 'ਚ ਹੀ ਹੋ ਗਿਆ ਫਿਰ ਤਾਂ। ਇਸ ਵਕਤ 250 ਵਿਦਿਆਰਥੀ ਨੇ ਇੱਥੇ, ਔਰ ਖੁਸ਼ੀ ਦੀ ਗੱਲ ਇਹ ਹੈ, ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ, 99 ਮੁੰਡੇ ਨੇ ਔਰ ਬਾਕੀ 151 ਕੁੜੀਆਂ ਨੇ। ਕੁੜੀਆਂ ਦੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਜੀ। ਉਹ ਕਹਿੰਦੇ ਜੇ ਇੱਕ ਧੀ ਪੜ੍ਹ ਗਈ, ਸਮਝ ਲਓ ਕਈ ਖਾਨਦਾਨ ਪੜ੍ਹ ਗਏ, ਉਹਨੇ ਗਾਹਾਂ ਵਾਲਾ ਖਾਨਦਾਨ ਵੀ ਪੜ੍ਹਾ ਦੇਣਾ ਅੱਗੇ ਜਿੱਥੇ ਜਾਊਗੀ ਉਹ। ਸੋ ਸਾਡੀਆਂ ਧੀਆਂ, ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ, ਹਰ ਫੀਲਡ ਦੇ ਵਿੱਚ ਨੰਬਰ ਵੱਧ ਤੋਂ ਵੱਧ ਲੈ ਕੇ ਆ ਰਹੀਆਂ ਨੇ। ਸੋ 9 ਅਸਾਮੀਆਂ ਰੈਗੂਲਰ ਇੱਥੇ ਹੈਗੀਆਂ ਨੇ ਤੇ 28 ਕਮਰੇ ਨੇ, ਕੰਟੀਨ ਹੈ। ਤੇ ਹੁਣ ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜਿਉਂ ਵੱਧਦੇ ਜਾਣਗੇ, ਉਸ ਹਿਸਾਬ ਨਾਲ ਅਸੀਂ ਪ੍ਰੋਫੈਸਰ, ਲੈਕਚਰਰ ਜਾਂ ਦੂਜਾ ਜਿਹੜਾ ਸਟਾਫ, ਉਹ ਵੀ ਵਧਾਉਂਦੇ ਜਾਵਾਂਗੇ। ਜੇ ਕਾਲਜ ਬਣਾਵਾਂਗੇ ਤਾਂ ਪ੍ਰੋਫੈਸਰ ਚਾਹੀਦੇ ਆ, ਤਾਂ ਸਾਨੂੰ ਦਰਜਾ 4 ਕਰਮਚਾਰੀ ਵੀ ਚਾਹੀਦੇ ਆ, ਸਾਨੂੰ ਕਲਰਕ ਵੀ ਚਾਹੀਦੇ ਆ। ਜੇ ਹਸਪਤਾਲ ਬਣਾਵਾਂਗੇ ਤਾਂ ਡਾਕਟਰ ਚਾਹੀਦੇ ਆ, ਨਰਸਾਂ ਚਾਹੀਦੀਆਂ। ਜੇ ਮੁਹੱਲਾ ਕਲੀਨਿਕ ਬਣਾਵਾਂਗੇ, ਉੱਥੇ ਸਟਾਫ ਚਾਹੀਦਾ ਹੈ। ਸੋ ਇਸ ਕਰਕੇ ਇਹ ਇਕੱਲਾ ਕਾਲਜ ਨਹੀਂ, ਇਹਦੇ ਨਾਲ ਬਹੁਤ ਘਰਾਂ ਦੇ ਚੁੱਲ੍ਹੇ ਬਲਣਗੇ, ਬਹੁਤ ਘਰਾਂ ਦੇ ਬੱਸਾਂ ਲੱਗਣਗੀਆਂ।